ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰ ਪਿਆਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਬਲੌਗ ਦੇ ਵਿੱਚ। ਹੋਰ ਬਈ ਮਿੱਤਰਾ, ਕੀ ਹਾਲ ਚਾਲ ਨੇ?
Good, good, good.
Good. ਤੇ ਅੱਜ ਮਿੱਤਰੋ ਖਾਸੇ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆ ਤੇ ਅੱਜ ਹੈਗਾ ਉਰੇ ਮੇਲਾ। ਜਿਵੇਂ ਲਾ ਲਓ ਆਪਣੇ ਪਿੰਡਾਂ 'ਚ ਮੇਲੇ ਭਰਦੇ ਹੁੰਦੇ ਨੇ ਹਨਾ, ਤੇ ਉਵੇਂ ਆ ਉਰੇ ਮੇਲਾ ਅੱਜ। ਬਸ ਤਿਆਰ ਬਰ ਤਿਆਰ ਆ, ਚਿੱਟੇ ਪਾ ਲਏ ਚੋਬਰਾਂ ਨੇ ਤੇ ਕੁੜਤਾ ਪਜਾਮਾ ਪਾਉਣ ਨੂੰ ਤਾਂ ਤਿਆਰ ਹੀ ਰਹਿੰਦੇ ਨੇ ਚੋਬਰ, ਠੀਕ ਹੈ। ਤੇ ਬਾਕੀ ਹੁਣ ਫੋਟੋਆਂ ਫੋਟੋਆਂ ਜਿਹੀਆਂ ਖਿੱਚਦੇ ਆ, ਤਿਆਰ ਬਰ ਤਿਆਰ ਹੋ ਗਏ ਕੇਰਾਂ। ਤੇ ਹੁਣ ਆਪਾਂ ਇੱਕ ਮਿੰਟ ਫੋਨ ਸੈੱਟ ਕਰ ਲਈਏ। ਹੁਣ ਆਪਾਂ ਚੱਲਦੇ ਆਂ ਬਾਹਰ ਨੂੰ ਤੇ ਨਾਲੇ ਤੁਹਾਨੂੰ ਮੇਲੇ ਦਾ ਮਾਹੌਲ ਦਿਖਾਵਾਂਗੇ। ਮੈਂ ਸਿਰਾ ਗੱਲਬਾਤ, ਮਾਹੌਲ ਵੀ ਸਿਰਾ ਹੋਇਆ ਪਿਆ। ਪਹਿਲਾਂ ਜਦ ਮੈਂ ਤਿਆਰ ਹੋਣ ਲੱਗਾ ਸੀ ਉਦੋਂ ਧੁੱਪ ਸੀ, ਹੁਣ ਬੱਦਲਬਾਈ ਹੋ ਰਹੀ ਹੈ। ਦੇਖੋ ਹਵਾ ਚੱਲ ਪਈ, ਚਲੋ ਵਧੀਆ। ਤੇ ਗੱਲਬਾਤ ਓਕੇ ਹੈ। ਤੇ ਆਹ ਖੜੀ ਹੈ ਗੱਡੀ ਆਪਣੀ ਮਿੱਤਰੋ, ਡੋਰੀ ਲਾਤੀ ਸੀ ਗੱਡੀ ਦੇ, ਆਹ ਦੇਖੋ, ਠੀਕ ਹੈ। ਇਹ ਤਾਂ ਜ਼ਰੂਰੀ ਹੈ ਇੰਨਾ ਕੁ ਤਾਂ। ਤੇ ਬਾਕੀ ਗੱਲਬਾਤ ਸਿਰਾ ਹੈ। ਦੱਸਿਓ ਤੁਹਾਡਾ ਬਾਈ ਕਿਵੇਂ ਲੱਗਦਾ ਅੱਜ। ਤੇ ਹੁਣ ਬਣਾਉਂਦੇ ਹਾਂ ਦੋ ਚਾਰ ਰੀਲਾਂ ਹਨਾ, ਵੀਡੀਓ ਬਣਾਉਂਦੇ ਹਾਂ। ਤੇ ਇੰਸਟਾਗ੍ਰਾਮ ਤੇ ਕਰ ਲਿਆ ਕਰੋ ਚੈੱਕ ਆਪਣਾ Harman Kulrian ID। ਤੇ ਬਾਕੀ ਗੱਲਬਾਤ ਓਕੇ ਹੈ। ਤੇ ਫਿਰ ਤੁਹਾਨੂੰ ਮੇਲੇ 'ਚ ਦਿਖਾਵਾਂਗੇ ਅੱਜ ਕੀ ਮਾਹੌਲ ਚਾਲ ਹੈ ਸਾਰਾ, ਜੁੜੇ ਰਹੋ।
ਇੱਕ ਮਿੰਟ, ਐਨਕ ਲਾ ਕੇ।
ਤਾਂ ਲੈ ਜੇ, ਪਰ ਐਨਕ ਨਹੀਂ ਲੈਣੀ ਚਾਹੀਦੀ। ਹੋਰ ਬਾਈ ਸਿਰਾ ਕਰਾਇਆ ਪਿਆ ਮੁੰਡਿਆਂ ਨੇ ਹੈ।
ਇੱਧਰ ਚੱਕੀ।
ਉਹ ਓਕੇ ਦੀ ਰਿਪੋਰਟ ਬਣਾ ਲਈਆਂ ਰੀਲਾਂ ਰੂਲਾਂ ਤੇ ਚੈੱਕ ਕਰ ਲਿਓ। ਹੁਣ ਕੱਢਦਾ ਚੋਬਰ ਗੱਡੀ ਬਾਹਰ ਤੇ ਇੱਕ ਬਾਈ ਨੂੰ ਚੜਾਉਣਾ ਆਪਾਂ ਸਟੇਸ਼ਨ ਤੋਂ, ਉਹ ਵੀ ਆਪਣੇ ਏਰੀਏ ਦਾ, ਸੰਗਰੂਰ ਕਣੀ ਦਾ। ਤੇ ਫਿਰ ਚੱਲਦੇ ਆਂ, ਦੇਖਦੇ ਆਂ ਕੀ ਮਾਹੌਲ ਚਾਲ ਹੈ। ਅਜੇ ਤਾਂ ਯਾਰ ਇਹੋ ਜਿਹੇ ਨਿੱਕੇ ਨਿੱਕੇ ਫੰਕਸ਼ਨਾਂ ਦੀ ਚਾਅ ਹੁੰਦਾ ਬਾਹਰ ਤਾਂ। ਤੇ ਬਾਕੀ ਗੱਲਬਾਤ ਸਰ ਹੈ। ਗੱਡੀ ਵੀ ਧੋ ਕੇ ਲਿਆਉਣਾ ਗਈ ਹੈ ਯਾਰ, ਲਿਬੜੀ ਹਜੇ ਲਿੱਤੀ ਹੈ ਜਦ ਦੀ ਆਪਾਂ ਧੋਈ ਨਹੀਂ ਹੈਗੀ ਇਹ ਕੇਰਾਂ ਵੀ। ਤੇ ਡੋਰੀ ਤਾਂ ਲਾਤੀ ਸੀ। ਲਓ ਜੀ ਚੱਲੀਏ ਮਿੱਤਰਾ। ਇੱਥੇ ਬੈਲਟ ਦਾ ਵੀ ਬਾਹਲਾ ਪੰਗਾ ਹੁੰਦਾ ਯਾਰ, ਬੈਲਟ ਵੀ ਲਾਣੀ ਪੈਂਦੀ ਹੈ। ਚੱਲ ਬਈ। ਤਾਂ ਲੋ ਵੀ ਮਿੱਤਰੋ, ਤੁਹਾਨੂੰ ਮਿਲਦੇ ਆ, ਠੀਕ ਹੈ, ਮੇਲੇ 'ਚ ਜਾ ਕੇ ਦਿਖਾਉਂਦੇ ਆ ਕੀ ਪ੍ਰੋਸੈਸ ਹੈ, ਕੀ ਮਾਹੌਲ ਚਾਲ ਹੈ। ਤੇ ਮੌਸਮ ਅੱਜ ਗਾਡਰ ਹੋਇਆ ਪਿਆ ਜਮਾਂ, ਐਨ ਸਿਰਾ ਗੱਲਬਾਤ ਹੋਈ ਪਈ ਹੈ। ਲਓ ਵੀ ਮਿੱਤਰੋ, ਆਹ ਦੇਖੋ, ਆਹ ਗੱਡੀ ਕਿੰਨੀ ਘੈਂਟ, ਦੇਖੋ ਓਲਡ ਲੁੱਕ। ਆਹ ਜਿਹੜੀ ਇੱਧਰਲੀ ਲਾਈਨ ਹੈ ਇਹ ਸਾਰੀ ਮੇਲੇ ਤੇ ਮੁੜਨ ਵਾਲੀ ਹੈ ਹਨਾ। ਤੇ ਇਹ ਮੇਲਾ ਤਾਂ ਸਾਨੂੰ ਲਾ ਲਓ ਵੀ ਜਿੱਥੇ ਮੇਲਾ ਸਾਡੇ ਘਰ ਦੇ ਲਵੀ ਪੈ ਜਾਂਦਾ, ਕੋਈ ਬਾਹਲਾ ਦੂਰ ਨਹੀਂ। ਆਹ ਲਾ ਲਓ ਵੀ ਇੱਧਰ ਲਗਭਗ ਉਹ ਲਾਈਨ ਪਰਾਂ ਮੁੜਨ ਵਾਲੀ ਹੈ, ਉਹ ਸਾਰੀ ਮੇਲੇ ਵਾਲੀ ਹੈ। ਲਓ ਵੀ ਮਿੱਤਰੋ ਚੈੱਕ ਕਰੋ, ਇਹ ਹੈ ਸਟੇਸ਼ਨ ਬਲੈਕ ਟਾਊਨ ਦਾ। ਇਹ ਪਾਰਕਿੰਗ ਇੱਧਰ ਆਉਣ ਜਾਣ ਵਾਲਿਆਂ ਦੀ। ਉਹ ਰਿਹਾ ਮੁੰਡਾ ਯਾਰ ਬੈਲੀ ਆਪਣਾ ਜਿਹੜਾ ਚੜਾ ਲੈ ਕੇ ਜਾਣਾ। ਤੇ ਆਹ ਖੜੀਆਂ ਟ੍ਰੇਨਾਂ, ਠੀਕ ਹੈ, ਤੇ ਆਪਾਂ ਉਹਨੂੰ ਲੈ ਕੇ ਜਾਣਾ। ਹੈਲੋ, ਆ ਗਿਆ ਜੋਬਰ। ਤੇ ਤਾਂ ਲਓ ਜੀ ਮਿੱਤਰੋ, ਆ ਗਏ ਮੇਲੇ 'ਚ, ਰੌਣਕ ਮੇਲਾ। ਦੇਖੋ, ਇਹ ਵਿਸਾਖੀ ਦਾ ਮੇਲਾ ਹੈ।
ਵਿਸਾਖੀ ਦਾ ਮੇਲਾ ਵੀਰੇ।
ਵਿਸਾਖੀ ਦਾ ਮੇਲਾ ਜੀ ਇਹ। ਮੀਂਹ ਬਹੁਤ ਪੈ ਰਹੀ ਸੀ ਔਰ ਇਹ ਉਹਦੇ ਕਰਕੇ ਕੈਂਸਲ ਹੁੰਦਾ ਗਿਆ ਤੇ ਫਿਰ ਫਾਈਨਲੀ ਅੱਜ ਹੋ ਗਿਆ। ਤੇ ਆ ਯਾਰ ਬੈਲੀ ਓਕੇ ਨੇ ਰਿਪੋਰਟਾਂ ਵੀਰੇ।
ਜਮਾ ਘੈਂਟ ਬ్రో।
ਤੇ ਆ ਆ ਗਏ ਮੁੰਡੇ। ਹੋਰ ਕੀ ਹਾਲ ਚਾਲ ਨੇ?
ਬਹੁਤ ਬਹੁਤ ਵਧੀਆ ਵੀਰ ਜੀ, ਆਪਣੀ ਸੁਣਾਓ।
ਵਧੀਆ ਜੀ ਵਧੀਆ। ਤੇ ਦੇਖਦੇ ਆ ਮੇਲੇ 'ਚ ਕੀ ਬਣਦਾ ਜੁੜਦਾ ਹੈ। ਮਾਹੌਲ ਤਾਂ ਸਿਰਾ ਹੋਇਆ ਪਿਆ।
ਜੁੜਦਾ ਤਾਂ ਕੁਝ ਜੁੜਦਾ ਤਾਂ ਬੜਾ ਕੁਝ।
ਆ ਬਾਈ ਵੀ ਆਪਣੇ ਏਰੀਏ ਦਾ ਹੈ, ਸੰਗਰੂਰ ਕਨੀ ਦਾ। ਹੋਰ ਕੀ ਹਾਲ ਚਾਲ ਨੇ ਬਾਈ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਆਪਣੀ ਕੀ ਹਾਲ ਚਾਲ?
ਵਧੀਆ ਵਧੀਆ। ਤੇ ਚੜ੍ਹਦੇ ਤੇ ਚੜ੍ਹਦੇ ਆ ਇਹ ਚੋਬਰ ਸਾਰੇ ਉਰੇ।
ਆ ਬਾਈ ਆਪਣਾ ਮਾਝਾ। ਅੱਜ ਚੱਲ ਰਿਹਾ ਮੇਲਾ ਵਿਸਾਖੀ ਦਾ।
ਹਾਂ, ਗਿੱਧਾ ਗੁੱਧਾ ਪੈਣ ਲੱਗ ਰਿਹਾ ਤੇ ਆਪਾਂ ਵੀ ਦੇਖਦੇ ਹਾਂ ਜਾ ਕੇ ਵੀ ਕੀ ਮਾਹੌਲ ਚਾਲ ਹੈ। ਤੁਸੀਂ ਇਕੱਠ ਦੇਖੋ, ਸਾਰੇ ਪੰਜਾਬੀ ਨੇ ਗੱਡੀਆਂ ਨੇ। ਇੱਥੇ ਆ ਕੇ ਤਾਂ ਐਂ ਲੱਗਦਾ ਵੀ ਸਾਰਾ ਪੰਜਾਬ ਹੋਰੀ ਫਿਰਦਾ ਤੇ ਨਜ਼ਾਰਾ ਆ ਜਾਂਦਾ। ਬਾਕੀ ਅੱਗੇ ਕਰਦੇ ਹਾਂ ਵਲੌਗ ਕੰਟੀਨਿਊ, ਦੇਖਦੇ ਚੱਲੋ, ਠੀਕ ਹੈ।
Here together with a few thousand of my closest friends. This is just an extraordinary event, and looking at all the stalls, looking at the cultural events, looking at everybody here before me having a fantastic day, it really reminds me.
ਤਾਂ ਲਓ ਜੀ ਮਿੱਤਰੋ, ਆ ਕੇ ਮੇਲੇ 'ਚ ਮਾਹੌਲ ਚੈੱਕ ਕਰੋ, ਜਾਂ ਫੁੱਲ ਹੋਇਆ ਪਿਆ ਗੱਲਬਾਤ ਆ। ਕਿੱਦਾਂ ਫਿਰ, ਕਿਵੇਂ ਲੱਗ ਰਿਹਾ?
ਬਸ ਤੈਨੂੰ ਪਤਾ ਹੀ ਆ ਪੂਰਾ। ਮੂੰਹ ਤੇ ਨਾ ਮਾਰੀ ਉਹਦੇ ਕੈਮਰੇ।
ਕਿਸੇ ਦੇ ਮੂੰਹ ਤੇ ਨਹੀਂ ਵੱਜਦਾ ਹੈਗਾ।
ਰੌਣਕ ਮੇਲਾ ਸਿਖਰਾਂ ਤੇ।
ਨਹੀਂ, ਨਾਲੇ ਮੈਂ ਕਿਹਾ ਇੱਕ ਬੰਨੇ ਦੁਬਾਰਾ ਡਾਈਟਿੰਗ ਕਰਨੀ, ਇੱਕ ਬੰਨੇ ਭਟੂਰੇ ਵਾਲੀ ਲਾਈਨ 'ਚ ਲੱਗਾ ਕਿਸੇ।
ਹੋਰ
ਗਲਤ ਗੱਲ ਨਹੀਂ ਕਰਨੀ।
ਕੈਮਰਾ ਬੰਦ ਕਰੋ ਹੈ ਕੈਮਰਾ। ਉਹ ਵੀ ਮਿੱਤਰੋ ਕਹਿੰਦੇ ਹੁਣ ਝੂਲੇ ਦੇ ਝੂਟੇ ਲੈਣੇ ਨੇ ਹੈ। ਅਸੀਂ ਦੁਬਾਰੇ ਦੁਬਾਰੇ ਜਵਾਕ ਬਣਨਾ ਅਸੀਂ।
ਹਾਂ,
ਖਲਾਰਾ ਪਾਓ ਖਲਾਰਾ।
ਅਰੇ ਰੇਡਾਂ ਪੈਣੀਆਂ, ਜੱਫੇ ਲੱਗਣਗੇ ਵੱਡੇ ਪੱਧਰ ਤੇ।
ਕੂਕਾਂ ਵੱਜਣੀਆਂ ਨੇ।
ਓਏ ਰਵੀ ਦੀ ਇੱਕ ਚੀਕ ਦਾ ਹੀ ਹਾੜਾ ਤੇਰਾ ਲੱਗਿਆ ਮੇਰੇ ਵੀਰੇ।
ਕਿੰਨੇ ਚੀਕਾਂ ਮਾਰੇਗਾ?
ਉਹ ਸੀਟ ਖਾਲੀ ਆ, ਫਿਕਰ ਵਾਲੀ ਹੈਗਾ।
ਉਹ ਡਰਾਈਵਰ ਬੈਠੂਗਾ ਉੱਥੇ। ਡਰਾਈਵਰ ਕੀ ਕਰੂਗਾ ਉੱਥੇ ਬਹਿ ਕੇ? ਹੈਂ?
ਤੂੰ ਚੜਦੇ ਤੁਹਾਡੀ ਵੀਡੀਓ ਬਣਾ ਦੂੰ, ਮੈਂ ਤਾਂ ਨਹੀਂ।
ਜਾਂਦੇ ਨੇ ਮੁੰਡੇ ਕਹਿੰਦੇ PB 31 ਵਾਲੇ, ਮਾਨਸਾ ਵਾਲੇ। ਉਹ ਗਏ ਦੇਖੋ, ਉਹ ਬਹਿ ਗਏ। ਲੈ ਸਾਈਡ ਘੇਰ ਲਈ ਮੁੰਡਿਆਂ ਨੇ ਤਾਂ ਕਹਿੰਦੇ। ਉਹ ਜਾਂਦਾ ਪੱਗ ਵਾਲਾ ਚੋਬਰ, ਉਹ ਕਰਾਊਗਾ ਹੱਥ ਮੇਰੇ ਵੀਰੇ। ਉਹ ਦੇਖੋ ਜੀ ਦੇਖੋ, ਗੱਲਾਂ ਬਾਤਾਂ ਕਰਦੇ। ਆਹ ਦੇਖੋ ਜੀ ਦੇਖੋ ਦੇਖੋ, ਮੁੰਡੇ ਨੇ ਸਮਾਈਲ ਪਾਸ ਕਰਤੀ। ਉਹ ਕਰਦਾ ਮੁੰਡਾ ਕਹਿੰਦੇ ਖੁਰਕ ਪੈਰ ਤੇ। ਕੋਈ ਮਿੱਤਰੋ ਝੂਲਾ ਹੋ ਗਿਆ ਸ਼ੁਰੂ ਤੇ ਦੇਖਦੇ ਆ ਕੀ ਬਣਦਾ, ਮੁੰਡੇ ਕਰਦੇ ਕੀ ਨੇ। ਦੇਖੋ ਹੁਣ, ਆਹ ਦੇਖੋ ਮੁੰਡਾ, ਉਹ ਤਾਂ ਐਨ ਪੂਰਾ ਹੱਸ ਰਿਹਾ, ਕਹਿੰਦੇ ਖੁਸ਼ ਬਹੁਤ ਆ ਝੂਲੇ ਤੇ ਬਹਿ ਕੇ। ਆਹ ਲੈ, ਕਹਿੰਦੇ ਬਚਪਨ ਦੇ ਚਾਅ ਅਧੂਰੇ ਰਹਿ ਗਏ ਸੀ, ਮੁੰਡੇ ਆਸਟ੍ਰੇਲੀਆ ਆ ਕੇ ਚਾਅ ਪੂਰੇ ਕਰ ਰਹੇ ਨੇ। ਮੁੰਡੇ ਆ ਗਏ ਫਾਰਮ 'ਚ।
ਮੁੰਡੇ ਆ ਗਏ ਕਹਿੰਦੇ, ਆਹ ਲਓ ਜੀ ਗੱਲਾਂ ਬਾਤਾਂ ਕਰਦੇ ਹੋਏ। ਹਜੇ ਤਾਂ ਇਸ ਤੋਂ ਬਾਅਦ ਕਹਿੰਦੇ ਗੱਡੀ ਵੀ ਚਲਾਵਾਂਗੇ, ਗੱਡੀ ਵਾਲੇ ਜੋ ਵੀ ਅਧੂਰੇ ਨੇ ਉਹ ਵੀ ਪੂਰੇ ਕਰਨੇ ਨੇ ਇਹਨਾਂ ਨੇ ਮਿੱਤਰੋ।
ਦੇਖੋ ਬਾਬੇ, ਤੁਹਾਨੂੰ ਫੋਰਡ 3600 ਦਿਖਾਈਏ। ਆਹ ਦੇਖੋ, ਆਹ ਖੜਿਆ। ਤੇ ਯਾਰ ਜਦੋਂ ਟਰੈਕਟਰ ਟੂਟਰ ਦੇਖਦੇ ਆ ਉਦੋਂ ਬੜਾ ਨਜ਼ਾਰਾ ਆਉਂਦਾ ਹਨਾ।
ਹੋਰ ਯਾਰ, ਉਹੀ ਜੀ ਗੱਲ ਨਹੀਂ ਨਾ ਬਣਦੀ ਹੈਗੀ।
ਹਾਂ, ਆਹ ਦੇਖੋ ਟਰੈਕਟਰ ਦੇ ਆਲੇ ਦੁਆਲੇ ਵੀ ਇਕੱਠ ਹੋ ਰਿਹਾ।
ਚੀਜ਼ਾਂ ਉਰੇ ਬਾਬੇ ਸਾਰੀਆਂ ਮਿਲ ਜਾਂਦੀਆਂ ਨੇ, ਪਰ ਐ ਆ ਗੱਲ ਜਿਹੜੀ ਅੰਦਰੂਨੀ ਚੀਜ਼ ਆ ਉਹ ਚੀਜ਼ ਨਹੀਂ ਮਿਲਦੀ ਹੈਗੀ, ਜਿੰਨਾ ਮਰਜ਼ੀ ਜ਼ੋਰ ਲਾ ਲਿਓ।
ਹਾਂ ਹਾਂ, ਜਿਹੜਾ ਮੰਨ ਲਓ ਬੰਦਾ ਕਲਚਰ ਛੱਡ ਗਿਆ ਉਹਨੂੰ ਬੜਾ ਯਾਦ ਕਰਦਾ।
ਬਸ ਬਸ।
ਉਹ ਲਾਤਾ ਝੋਟਾ। ਤਾਂ ਲੋ ਵੀ ਮਿੱਤਰੋ, ਭੰਗੜਾ ਚੱਲ ਪਿਆ ਇਧਰ ਤੇ ਯਾਰ ਹਨੇਰਾ ਹੋ ਗਿਆ। ਬਾਈ ਆਏ ਨੇ। ਹੋਰ ਬਾਈ ਕੀ ਹਾਲ ਚਾਲ ਨੇ ਜੀ?
ਵਧੀਆ ਵਧੀਆ ਬਾਈ, ਵਧੀਆ।
ਹੋਰ ਬਾਈ, ਹੋਰ ਬਾਈ ਜੀ?
ਓਕੇ ਆ ਸਰ, ਓਕੇ।
ਬਾਈ
ਓਕੇ ਆ ਕੰਮ ਪੂਰਾ।
ਹਾਂ, ਤੇ ਤੁਸੀਂ ਐ ਲਾ ਲਓ ਮਾਹੌਲ ਜਮਾਂ ਸਿਰਾ ਹੋਇਆ ਪਿਆ, ਇਕੱਠ ਬੱਠ। ਤਾਂ ਲੋ ਵੀ ਮਿੱਤਰੋ, ਮੇਲਾ ਮੁਲਾ ਦੇਖਿਆ। ਇੱਕ ਆ ਖੜੀ ਆਪਣੇ ਯਾਰ ਬੇਲੀਆਂ ਵਾਲੀ ਗੱਡੀ ਤੇ ਆਪਣੇ ਵਾਲੀ ਉਹ ਖੜੀ ਸਾਹਮਣੇ। ਕਿਵੇਂ ਰਿਹਾ ਬਾਈ ਉਹ ਮੇਲਾ?
ਮੈਂ ਕਿਹਾ ਪੂਰਾ ਪੂਰਾ ਯਾਰ, ਐਨ ਪੰਜਾਬ ਵਾਲੀ ਗੱਲ ਦੀ ਪੂਰੀ।
ਹਾਂ, ਜਮਾ ਐਂਡ ਗੱਲਬਾਤ ਸੀ। ਹਾਂ, ਮੰਨ ਲਓ ਜਿਵੇਂ ਆਪਣੇ ਉਧਰ ਮੇਲੇ ਹੁੰਦੇ ਨੇ ਬਈ, ਐਂ ਸਵਾਦ ਸੀ ਤੇ ਨਜ਼ਾਰਾ ਆਇਆ ਪੂਰਾ। ਤੇ ਤਾਂ ਲਓ ਜੀ ਮਿੱਤਰੋ, ਅਸੀਂ ਵਾਪਸ ਆ ਗਏ ਘਰੇ। ਯਾਰ ਬਲੌਗ ਮੈਨੂੰ ਐ ਸੀ ਮਹਾ ਬਾਹਲਾ ਲੰਬਾ ਜਿਹਾ ਨਾ ਹੋ ਜੇ ਹਨਾ ਕਿਤੇ, ਤੇ ਵੀ ਕਈ ਵਾਰ ਸਵਾਦ ਜਿਹਾ ਵੀ ਨਹੀਂ ਹਨਾ, ਫਿਰ ਜੇ ਕੋਈ ਗੱਲਬਾਤ ਨਹੀਂ ਹੁੰਦੀ ਸਵਾਦ ਜਿਹਾ ਨਹੀਂ ਆਉਂਦਾ ਇੰਨਾ ਲੰਮਾ ਬਲੌਗ ਦੇਖਣ 'ਚ। ਤਾਂ ਹੀ ਸਿੱਧਾ ਘਰੇ ਆ ਕੇ ਐਂਡ ਕਰਤਾ ਵਾ। ਉੱਥੋਂ ਅਸੀਂ ਆ ਗਏ ਤੇ ਬਾਹਲਾ ਕੁਛ ਰਾਹ 'ਚ ਕਿਤੇ ਖੜੇ ਘਰੇ ਹੈ ਨਹੀਂ। ਮੈਂ ਗੁਰੂ ਘਰ ਮੱਥਾ ਟੇਕਿਆ ਸੀ ਜੀ ਜ਼ਰੂਰ, ਤੇ ਹੁਣ ਘਰੇ ਆ ਗਏ ਤੇ ਕੱਪੜੇ ਕੁੱਪੜੇ ਕਰਦੇ ਚੇਂਜ। ਕਿਉਂ ਬਾਈ, ਆਇਆ ਸਵਾਦ ਫਿਰ ਪੂਰਾ ਅੱਜ?
ਨਜ਼ਾਰਾ ਆ ਗਿਆ ਬਈ, ਨਜ਼ਾਰਾ।
ਨਜ਼ਾਰਾ ਆ ਗਿਆ ਬਾਈ ਤੇ ਗੱਲਬਾਤ ਜਮਾਂ ਓਕੇ ਹੈ। ਵਲੌਗ ਦੇਖਣ ਖਾਤਰ ਸਾਰਿਆਂ ਦਾ ਧੰਨਵਾਦ। ਜੇ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ, ਠੀਕ ਹੈ। ਮਿਲਾਂਗੇ ਮਿੱਤਰੋ ਅਗਲੇ ਵਲੌਗ 'ਚ। Okay bye.